ਇਹਦੇ ਵਿੱਚ ਝਗੜੇ, ਪਰਿਵਾਰਾਂ ਦੇ ਝਗੜਿਆਂ ਦੀ ਗੱਲ ਕਰਨ ਲੱਗੇ ਹਾਂ। ਝਗੜੇ ਹਰ ਪਰਿਵਾਰਾਂ ਦੇ ਵਿੱਚ ਨੇ ਤੇ ਝਗੜਿਆਂ ਨੂੰ ਦੇਖ ਕੇ ਇਵੇਂ ਲੱਗਦਾ ਕਿ ਮਨੁੱਖ ਦੀ ਸੋਚ ਵਿੱਚ ਕੋਈ ਵੀ ਵਿਕਾਸ ਨਹੀਂ ਹੋਇਆ ਤੇ ਮਨੁੱਖ ਜਿਹੜਾ ਹੈ ਪਛੜੇ ਹੋਏ ਸਮਾਜ ਦਾ ਹੀ ਇੱਕ ਹਿੱਸਾ ਗਿਣਿਆ ਜਾਣਾ ਚਾਹੀਦਾ ਹੈ। ਜਿਸ ਘਰ ਦੇ ਵਿੱਚ ਦਿਹਾੜੀ ਕਰਨ ਵਾਲੇ ਬੰਦੇ, 500 ਰੁਪਈਆ ਦੀ ਦਿਹਾੜੀ ਕਰਨ ਵਾਲੇ ਬੰਦੇ, ਸਵੇਰ ਤੋਂ ਸ਼ਾਮ ਤੱਕ ਕੰਮ ਕਰਨ ਵਾਲੇ ਬੰਦੇ ਆਪਣੇ ਭਰਾਵਾਂ ਦੇ ਨਾਲ, ਆਪਣੇ ਪਰਿਵਾਰ ਦੇ ਵਿੱਚ ਇੱਕ ਦੂਜੇ ਨਾਲ ਝਗੜ ਰਹੇ ਨੇ ਲੋੜਾਂ ਨੂੰ ਲੈ ਕੇ। ਤੋ ਇਹੀ ਝਗੜੇ ਆਪਾਂ ਦੇਖਦੇ ਹਾਂ, ਕਰੋੜਾਂਪਤੀ ਜਿਹੜੇ ਪਰਿਵਾਰ ਨੇ, ਅਰਬਾਂਪਤੀ ਜਿਹੜੇ ਪਰਿਵਾਰ ਨੇ, ਲੱਖਾਂਪਤੀ ਜਿਹੜੇ ਪਰਿਵਾਰ ਨੇ, ਪੜ੍ਹੇ ਲਿਖੇ ਵੀ ਜਿਹੜੇ ਪਰਿਵਾਰ ਨੇ ਤੇ ਅਨਪੜ੍ਹ ਵੀ ਜਿਹੜੇ ਪਰਿਵਾਰ ਨੇ, ਉਹਨਾਂ ਸਾਰੇ ਜੀਵਾਂ ਦੇ ਝਗੜੇ ਪ੍ਰਾਪਰਟੀਆਂ ਨੂੰ ਲੈ ਕੇ, ਘਰ ਦੇ ਜੀਆਂ ਨੂੰ ਲੈ ਕੇ ਜੋ ਝਗੜੇ ਚੱਲ ਰਹੇ ਨੇ, ਉਹਨਾਂ ਸਾਰਿਆਂ ਵਿੱਚ ਕੋਈ ਫਰਕ ਨਹੀਂ ਆ। ਫਰਕ ਇਹ ਆ, 100 ਵਾਲੇ ਦਾ 100 ਵਾਲੇ ਨਾਲ ਝਗੜਾ, 500 ਵਾਲੇ ਦਾ 500 ਵਾਲੇ ਨਾਲ ਝਗੜਾ, ਲੱਖਾਂ ਵਾਲੇ ਦਾ ਲੱਖਾਂ ਵਾਲੇ ਦਾ ਝਗੜਾ ਤੇ ਕਰੋੜਾਂ ਵਾਲਿਆਂ ਦਾ ਕਰੋੜਾਂ ਵਾਲਿਆਂ ਨਾਲ ਝਗੜਾ। ਸੁਰਤ ਸਾਰਿਆਂ ਦੀ ਇੱਕੋ ਜਿਹੀ ਆ, ਕੋਈ ਵੱਡਾ ਨਹੀਂ ਆ ਕਰੋੜਾਂ ਕਰਕੇ, ਕੋਈ ਛੋਟਾ ਨਹੀਂ ਆ 500 ਰੁਪਈਏ ਕਰਕੇ। ਸਾਰਿਆਂ ਦਾ ਜੀਵਨ ਪੱਧਰ ਜਿਹੜਾ ਹੈ, ਦੁਨੀਆ ਨੂੰ ਦੇਖਣ ਦਾ ਨਜ਼ਰੀਆ ਜਿਹੜਾ ਹੈ, ਪਰਿਵਾਰ ਨੂੰ ਦੇਖਣ ਦਾ, ਸਮਾਜ ਨੂੰ ਦੇਖਣ ਦਾ ਨਜ਼ਰੀਆ ਜਿਹੜਾ ਹੈ, ਉਹ ਇੱਕੋ ਜਿਹਾ ਹੀ ਹੈ ਕਿ ਆਪਣੇ ਮਾੜੇ ਨੇ ਤੇ ਬਾਕੀ ਚੰਗੇ ਨੇ, ਕਿਉਂਕਿ ਘਰ ਵਿੱਚ ਲੜਾਈ ਆ, ਇਸ ਕਰਕੇ ਉਹ ਬਾਹਰ ਨੂੰ ਧਿਆਨ ਰੱਖਦੇ ਨੇ ਤੇ ਘਰ ਨੂੰ ਬੁਰਾ ਭਲਾ ਕਹਿੰਦੇ ਰਹਿੰਦੇ ਹਨ।